ਦੁਆਬਾ ਮੋਟਰ ਗੈਰੇਜ ਸੁਲਤਾਨਪੁਰ ਲੋਧੀ ਵੱਲੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵਾਂ ਗੁਰਪੁਰਬ ਤੇ ਲੰਗਰ ਲਗਾਇਆ। ਦੇਖੋ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਰੋਗ ਗਿਆ ਪ੍ਰਭ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਸੰਬੰਧ ਵਿੱਚ ਇਹ ਲੰਗਰ, ਕੌਫੀ ਲੰਗਰ ਲੱਗਾ ਹੈ, ਨਾਲ ਰਸਾਂ ਦਾ ਤੇ ਜਲ ਪਾਣੀ ਦਾ ਲੰਗਰ ਲਾਇਆ ਹੈ। ਪਿੰਡ ਮਹਿਤੋਂ ਵਾਲੀ ਸੰਗਤ ਤੋਂ ਲਾਇਆ ਹੈ ਇਹਨਾਂ ਨੇ। ਤੇ ਇਸ ਤੋਂ ਇਲਾਵਾ ਇੱਥੇ ਇਹਨਾਂ ਦੀ ਦੁਕਾਨ ਆ, ਦੁਕਾਨ ਦੇ ਨਾਲ ਨਾਲ ਸੰਗਤ ਆਉਂਦੀ ਹੈ ਜਿਹੜੀ, ਉਹ ਵੀ ਸੇਵਾ ਕਰ ਰਹੀ ਆ ਅਤੇ ਇਹ ਆਪ ਵੀ ਸੇਵਾ ਕਰ ਰਹੇ ਆ ਬਹੁਤ ਸਾਰੇ ਲੋਕ ਜਿੰਨੇ ਹੈਗੇ ਆ। ਤੇ ਗੁਰੂ ਨਾਨਕ ਦੇਵ ਜੀ ਦੇ ਸੰਬੰਧ ਵਿੱਚ ਬਹੁਤ ਸਾਰੇ ਇੱਥੇ ਹੋਰ ਵੀ ਲੰਗਰ ਲੱਗੇ ਹੋਏ ਆ, ਜਿਨ੍ਹਾਂ ਦੇ ਵਿੱਚ ਲੰਗਰ ਪਾਣੀ ਪਕੌੜਿਆਂ ਦੇ, ਚਾਹ ਪਕੌੜੇ ਅਤੇ ਹੋਰ ਕਈ ਤਰ੍ਹਾਂ ਦੇ ਲੰਗਰ ਵੱਖਰੇ ਵੱਖਰੇ ਲੱਗੇ ਹੋਏ ਆ। ਬਹੁਤ ਹੀ ਸੰਗਤ ਉਤਸ਼ਾਹ ਦਿਖਾ ਕੇ, ਉਤਸ਼ਾਹ ਨਾਲ ਇੱਥੇ ਆ ਰਹੀ ਆ, ਬਹੁਤ ਹੀ ਆ ਰਹੇ ਨੇ ਲੋਕ। ਇਹ ਤਲਵੰਡੀ ਰੋਡ ਦੇ ਉੱਤੇ ਦੁਕਾਨ ਹੈ ਦੁਆਬਾ ਗੈਰੇਜ। ਦੁਆਬਾ ਗੈਰੇਜ ਦੇ ਮਕੈਨਿਕਾਂ ਵੱਲੋਂ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ ਆ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ, ਜਿਹੜੇ ਕਿ ਬੜੇ ਉਤਸ਼ਾਹ ਦੇ ਨਾਲ ਇਹ ਕੰਮ ਕਰਦੇ ਆ। ਬਹੁਤ ਹੀ ਉਤਸ਼ਾਹ ਦੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਬੜੇ ਹੀ ਚਾਅ ਨਾਲ ਲੋਕ ਇੱਥੇ ਆ ਰਹੇ ਨੇ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਗੁਰਪੁਰਬ ਮਨਾਇਆ ਜਾ ਰਿਹਾ। ਬਹੁਤ ਹੀ ਉਤਸ਼ਾਹ ਦੇ ਨਾਲ ਬੀਬੀਆਂ ਵੀ ਸੇਵਾ ਕਰ ਰਹੀਆਂ ਅਤੇ ਭਾਈ ਵੀ ਸਾਰੇ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਆ। ਇੱਥੇ ਚਾਹ ਕੌਫੀ ਦਾ ਲੰਗਰ ਲੱਗਾ ਹੈ, ਨਾਲ ਰਸਾਂ ਦੀ ਸੇਵਾ ਚੱਲ ਰਹੀ ਆ, ਜਲ ਪਾਣੀ ਦੀ ਸੇਵਾ ਚੱਲ ਰਹੀ ਆ ਤੇ ਸਾਰੇ ਬੀਬੀਆਂ ਭਾਈ ਸਾਰੇ ਬੜੇ ਖੁਸ਼ੀ ਦੇ ਨਾਲ, ਬੜੇ ਉਤਸ਼ਾਹ ਨਾਲ ਕਰ ਰਹੇ ਆ। ਇਹ ਤਲਵੰਡੀ ਰੋਡ ਤੇ ਉੱਤੇ ਦੁਕਾਨ ਦੁਆਬਾ ਗੈਰੇਜ ਆ। ਇਹ ਇੱਥੇ ਹਰ ਸਾਲ ਉਪਰਾਲਾ ਕੀਤਾ ਜਾਂਦਾ ਵਾ ਤੇ ਹਰ ਸਾਲ ਹੀ ਇਸ ਲੰਗਰ ਲਾਇਆ ਜਾਂਦਾ ਹੈ। ਵਾਹਿਗੁਰੂ। ਨੌਜਵਾਨ ਪੀੜ੍ਹੀ ਵਾਸਤੇ ਇਹੀ ਮੈਸੇਜ ਹੈ ਕਿ ਗੁਰੂਆਂ ਪੀਰਾਂ ਦੇ ਦੱਸੇ ਰਸਤੇ ਤੇ ਚੱਲਣਾ ਚਾਹੀਦਾ ਬੰਦੇ ਨੂੰ ਤੇ ਜੋ ਵੀ ਚੰਗੇ ਕੰਮ ਕਰਨੇ ਚਾਹੀਦੇ ਆ, ਵਧੀਆ ਆਪਣਾ ਮਿਹਨਤ ਕਰੋ, ਕੰਮ ਕਰੋ। ਜਿੱਦਾਂ ਗੁਰੂਆਂ ਨੇ ਦੱਸਿਆ ਕਿ ਤੇ ਕੰਮ ਕਰਨਾ, ਵੰਡ ਛਕਣਾ ਤੇ ਇਹਨਾਂ ਦੇ ਉੱਤੇ ਚੱਲਣਾ ਚਾਹੀਦਾ ਬੰਦੇ ਨੂੰ, ਤਾਂ ਕਿ ਉਤਸ਼ਾਹ ਦੇ ਨਾਲ ਗਲਤ ਕੰਮ ਨਹੀਂ ਕਰਨੇ ਚਾਹੀਦੇ। ਹਮੇਸ਼ਾ ਚੰਗੇ ਕੰਮ ਕਰਨ, ਨੌਜਵਾਨ ਪੀੜ੍ਹੀ ਅੱਗੇ ਆਵੇ, ਖੇਡਾਂ ਵਿੱਚ ਆਵੇ, ਹੋਰ ਕੰਮ ਕਰਨ ਤੇ ਬਹੁਤ ਹੀ ਵਧੀਆ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।